ਪੰਜਾਬ ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ। ਇਸੇ ਸਦਕਾ ਪੰਜਾਬ ਸਰਕਾਰ ਇੰਟਰਨੈਸ਼ਨਲ ਟ੍ਰੇਨਿੰਗਸ ਦੇ ਲਈ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਜੋ ਮੌਕਾ ਦੇ ਰਹੀ ਹੈ, ਉਸ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਮੈਂ ਜੋਇਫੁਲ ਲਰਨਿੰਗ ਅਤੇ ਸਕਿੱਲਫੁਲ ਲਰਨਿੰਗ ਅਤੇ ਨਵੀਆਂ ਐਜੂਕੇਸ਼ਨ ਟੈਕਨੀਕਸ ਨੂੰ ਸਿੱਖ ਕੇ ਆਈ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਆ ਕੇ ਲਾਗੂ ਕੀਤਾ। ਉੱਥੇ ਦਿੱਤਾ ਗਿਆ ਪ੍ਰੋਜੈਕਟ ਸੀਜ਼ਨਸ, ਜੋ ਕਿ ਅਸੀਂ ਉੱਥੋਂ ਦੇ ਸਿੱਖਿਆ ਮਾਹਿਰਾਂ ਦੇ ਨਾਲ ਡਿਸਕਸ ਕਰਕੇ ਪ੍ਰੈਜੈਂਟੇਸ਼ਨ ਦੇ ਕੇ ਆਏ ਸੀ, ਉਸ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਲਾਗੂ ਕੀਤਾ। ਪਲੇਵੇ ਮੈਥਡਸ ਦੇ ਨਾਲ ਮੈਂ ਸੀਜ਼ਨ ਦੇ ਰਿਗਾਰਡਿੰਗ ਸਾਰੀਆਂ ਐਕਟੀਵਿਟੀਜ਼ ਕਰਾਈਆਂ ਤੇ ਉਹ ਜੋ ਸਿਸਟਮ ਉੱਥੇ ਚੱਲਦਾ ਹੈ, ਜਿਸ ਤਰ੍ਹਾਂ ਤਰੀਕੇ ਦੇ ਨਾਲ ਉੱਥੇ ਪੜ੍ਹਾਇਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਅਧਿਆਪਕ ਉੱਥੇ ਬੱਚਿਆਂ ਦੇ ਨਾਲ ਬਿਹੇਵ ਕਰਦੇ ਆ, ਉਹ ਸੇਮ ਟੈਕਨੀਕਸ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਇੰਪਲੀਮੈਂਟ ਕੀਤੀਆਂ ਤੇ ਮੈਨੂੰ ਵੀ ਉਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ।
ਸਾਡੇ ਟੀਚਰ ਗੁਰਪ੍ਰੀਤ ਕੌਰ ਮੈਮ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸਨ ਅਤੇ ਉਹਨਾਂ ਨੇ ਜੋ ਟ੍ਰੇਨਿੰਗ ਲਈ ਸਾਨੂੰ ਵੀ ਦੱਸਿਆ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲੇਗਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਭਾਜੀ, ਇਹ ਚਾਈਨਾ ਦਾ ਹੀ ਹੈ ਸਾਰਾ ਹੀ ਕੰਮ। ਚਾਈਨਾ ਦੀ ਡੋਰ ਜਦੋਂ ਦੀ ਚੱਲੀ ਆ, ਉਦੋਂ ਦਾ ਹੀ ਕੰਮ ਘਟ ਗਿਆ। ਗਾਹਕ ਬੱਚੇ ਚਾਈਨਾ ਦੀ ਪਸੰਦ ਕਰਦੇ ਪਏ ਆ, ਬਾਕੀ ਹੋਰ ਡੋਰ ਨੂੰ, ਆਮ ਡੋਰ ਨੂੰ ਪਸੰਦ ਹੀ ਨਹੀਂ ਕਰਦੇ ਪਏ। ਸ਼ੌਂਕ ਹੀ ਮਹਾਰਾਜ, ਬੜਾ ਸ਼ੌਂਕ ਹੀ ਲੋਕਾਂ ਨੂੰ। ਤਾਂ ਇੱਥੇ ਸਾਰੀ ਸਾਰੀ ਦਿਹਾੜੀ ਮੇਲਾ ਲੱਗਾ ਰਹਿੰਦਾ ਸੀ। ਗਾਹਕ ਸਵੇਰ ਤੋਂ ਤੜਕੇ ਤੋਂ ਡੋਰਾਂ ਲਵਾਉਣ ਆ ਜਾਂਦੇ ਸੀ, ਹੁਣ ਉਹ ਸਮਾਂ ਹੀ ਨਹੀਂ ਰਿਹਾ। 50, 60, 70 ਸਾਲ ਹੋ ਗਏ ਮਹਾਰਾਜ, ਸਾਡੇ ਬਜ਼ੁਰਗ ਕਰਦੇ ਸੀ ਪਹਿਲਾਂ। ਇਹ ਤੇ ਆਪਾਂ ਚਲੋ ਆਪਾਂ ਟਾਈਮ ਪਾਸ ਕਰਨ ਡਏ ਆ ਕਿ ਚੱਲ ਯਾਰ ਕਿ ਦਾਲ ਫੁਲਕਾ ਕਾਰੀਗਰਾਂ ਦਾ ਵੀ ਚੱਲੀ ਜਾਵੇ।
ਡੋਰ ਨੂੰ ਲੈ ਕੇ ਲੰਬੇ ਸਮੇਂ ਤੋਂ ਵੱਖ-ਵੱਖ ਜਥੇਬੰਦੀਆਂ ਵੱਲੋਂ ਆਵਾਜ਼ ਚੱਕੀ ਜਾ ਰਹੀ ਹੈ। ਪੰਜਾਬ ਸਰਕਾਰ ਦੀ ਗੱਲ ਕਰੀਏ, ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ, ਤਾਂ ਹਰ ਕਿਸੇ ਵੱਲੋਂ ਚਾਈਨਾ ਡੋਰ ਨੂੰ ਲੈ ਕੇ ਜਿਹੜੀ ਹੈ ਹਰ ਵਾਰ ਗੱਲ ਆਖੀ ਜਾਂਦੀ ਹੈ ਕਿ ਇਸ ਦੀ ਵਰਤੋਂ ਜਿਹੜੀ ਨਾ ਕੀਤੀ ਜਾਵੇ। ਲੇਕਿਨ ਜੋ ਭਾਰਤੀ ਡੋਰ ਹੈਗੀ ਹੈ, ਜੋ ਲੰਬੇ ਸਮੇਂ ਤੋਂ ਪੰਜਾਬ ਦੇ ਜੇ ਕਹਿ ਲਈਏ ਨੌਜਵਾਨ, ਬਜ਼ੁਰਗ ਜਿਹੜੇ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਹੁੰਦੇ ਸੀਗੇ, ਤਾਂ ਉਹ ਇਸ ਡੋਰ ਦੀ ਵਰਤੋਂ ਕਰਦੇ ਸੀਗੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਸ ਡੋਰ ਨੂੰ ਜੋ ਆ ਤਿਆਰ ਕੀਤਾ ਜਾਂਦਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਜੋ ਕਾਰੀਗਰ ਨੇ ਇਸ ਡੋਰ ਨੂੰ ਲਗਾਤਾਰ ਜੋ ਤਿਆਰ ਕਰਨ ਦੇ ਵਿੱਚ 5 ਤੋਂ 6-6 ਘੰਟੇ ਜਿਹੜੇ ਆ ਲਗਾ ਜਾਂਦੇ ਨੇ, ਲੇਕਿਨ ਫਿਰ ਵੀ ਇਸ ਡੋਰ ਦੀ ਜਿਹੜੀ ਵਿਕਰੀ ਨਾ ਹੋਣ ਕਰਕੇ ਕਾਫੀ ਜ਼ਿਆਦਾ ਨੁਕਸਾਨ ਦਾ ਜਿਹੜਾ ਇਹਨਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ। ਹਾਲਾਂਕਿ ਦੱਸ ਦਈਏ ਕਿ ਮਾਰਕੀਟ ਦੇ ਵਿੱਚ ਜਿੱਥੇ ਚਾਈਨਾ ਡੋਰ ਇੱਕ ਵੱਡੀ ਸਮੱਸਿਆ ਸੀਗੀ, ਉੱਥੇ ਹੀ ਹੁਣ ਇੱਕ ਪਾਕਿਸਤਾਨੀ ਡੋਰ ਉਹ ਵੀ ਜੋ ਹੈ ਆਪਣੀ ਦਸਤਕ ਦੇ ਚੁੱਕੀ ਹੈ। ਮਾਰਕੀਟ ਦੇ ਵਿੱਚ ਪਾਕਿਸਤਾਨੀ ਡੋਰ ਦੀ ਜਿਹੜੀ ਆ ਕਾਫੀ ਜ਼ਿਆਦਾ ਮੰਗ ਜਿਹੜੀ ਆ ਉੱਠ ਰਹੀ ਹੈ, ਲੇਕਿਨ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਅਕਸਰ ਆਵਾਜ਼ ਚੱਕਦਾ ਰਹਿ ਜਾਂਦਾ ਹੈ ਕਿ ਭਾਰਤੀ ਡੋਰ ਦੇ ਨਾਲ ਜਿਹੜੀ ਆ ਪਤੰਗਬਾਜ਼ੀ ਕੀਤੀ ਜਾਵੇ, ਚਾਈਨਾ ਡੋਰ ਦੀ ਜੋ ਵਰਤੋਂ ਨਾ ਕੀਤੀ ਜਾਵੇ, ਲੇਕਿਨ ਹੁਣ ਚਾਈਨਾ ਡੋਰ ਦੇ ਨਾਲ ਨਾਲ ਪਾਕਿਸਤਾਨੀ ਡੋਰ ਵੀ ਜਿਹੜੀ ਇੱਕ ਵੱਡੀ ਸਮੱਸਿਆ ਬਣ ਚੁੱਕੀ ਹੈ। ਤਾਂ ਵੇਖ ਸਕਦੇ ਹੋ ਬਜ਼ੁਰਗ ਕਿਸ ਤਰ੍ਹਾਂ ਦੇ ਨਾਲ ਜੋ ਇੱਥੇ ਮਿਹਨਤ ਹੱਥੀਂ ਕਿਰਤ ਕਰਦੇ ਦਿਖਾਈ ਦੇ ਰਹੇ ਨੇ, ਲੇਕਿਨ ਉਮਰ ਜ਼ਰੂਰ ਜਾ ਰਹੀ ਹੈ, ਲੇਕਿਨ ਇਹ ਦੇਖ ਸਕਦੇ ਹੋ ਕੰਮ ਕਰਨ ਦਾ ਜਜ਼ਬਾ ਜਿਹੜਾ ਹਾਲੇ ਵੀ ਉਸੇ ਤਰ੍ਹਾਂ ਦੇ ਨਾਲ ਹੈ। ਤਾਂ ਬਜ਼ੁਰਗੋ, ਮਾਰਕੀਟ 'ਚ ਚਾਈਨਾ ਡੋਰ ਆ ਗਈ ਹੈ, ਲੇਕਿਨ ਤੁਸੀਂ ਇੱਥੇ ਹਾਲੇ ਵੀ ਇੱਥੇ ਮਿਹਨਤ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ ਇੱਥੇ ਮਿਹਨਤ? ਕੀ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੰਮ ਘਟਿਆ ਅੱਗੇ ਨਾਲੋਂ?
ਉਹ ਸਾਰਾ ਹੀ ਘਟ ਗਿਆ ਕੰਮ।
ਇਹ ਵੇਖ ਸਕਦੇ ਹੋ ਕਿ ਕਹਿਣਾ ਹੈ ਕਿ ਸਾਰਾ ਕੰਮ ਘਟ ਗਿਆ, ਲੇਕਿਨ ਪ੍ਰਸ਼ਾਸਨ ਲਗਾਤਾਰ ਸਵਾਲ ਚੱਕਦਾ ਹੈ, ਲੋਕਾਂ ਨੂੰ ਰੋਕਿਆ ਜਾਂਦਾ ਹੈ, ਸਮਝਾਇਆ ਜਾਂਦਾ ਹੈ ਕਿ ਜੋ ਇਹਨਾਂ ਸੀਜ਼ਨ ਦੇ ਵਿੱਚ, ਸਰਦੀਆਂ ਦੇ ਵਿੱਚ ਖਾਸ ਤੌਰ ਦੇ ਉੱਤੇ ਜੋ ਪੰਜਾਬੀ ਨੌਜਵਾਨ ਨੇ ਉਹ ਪਤੰਗਬਾਜ਼ੀ ਕਰਨ ਦੇ ਸ਼ੌਕੀਨ ਹੁੰਦੇ ਨੇ, ਤੇ ਉਹਨਾਂ ਨੂੰ ਸਮਝਾਇਆ ਜਾਂਦਾ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਲੇਕਿਨ ਜੋ ਭਾਰਤੀ ਡੋਰ ਹੈ, ਇਹ ਜੋ ਅੱਡਾ ਤੁਸੀਂ ਵੇਖ ਰਹੇ ਹੋ, 100-100 ਸਾਲ ਪੁਰਾਣੇ ਅੱਡੇ ਹੈਗੇ ਨੇ। ਇੱਥੋਂ ਜੋ ਨੌਜਵਾਨ ਅਕਸਰ ਜੋ ਅੰਮ੍ਰਿਤਸਰ ਸਾਹਿਬ ਦੀ ਗੱਲ ਕਰੀਏ ਤਾਂ ਨੌਜਵਾਨ ਇਹਨਾਂ ਅੱਡਿਆਂ ਤੋਂ ਕਿਸੇ ਟਾਈਮ ਦੇ ਉੱਤੇ ਲਾਈਨਾਂ ਲਗਾ ਕੇ ਜੋ ਹੈ ਡੋਰ ਦੀ ਖਰੀਦਦਾਰੀ ਕਰਨ ਆਉਂਦੇ ਸੀਗੇ, ਲੇਕਿਨ ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਹੁਣ ਇਸ ਵਕਤ ਇੱਥੇ ਇੱਕ ਵੀ ਵਿਅਕਤੀ ਜਿਹੜਾ ਡੋਰ ਲੈਣ ਦਾ ਜੋ ਇੱਛੁਕ ਹੀ ਨਹੀਂ ਹੈਗਾ। ਤਾਂ ਪ੍ਰਸ਼ਾਸਨ ਲਗਾਤਾਰ ਵੱਡੇ ਦਾਅਵੇ ਕਰਦਾ ਦਿਖਾਈ ਦਿੰਦਾ ਕਿ ਚਾਈਨਾ ਡੋਰ ਬੰਦ ਕਰਨ ਦੇ ਵਿੱਚ ਅਸੀਂ ਬਿਲਕੁਲ ਸਕਸ਼ਮ ਆ, ਬਿਲਕੁਲ ਮਾਰਕੀਟ ਦੇ ਵਿੱਚ ਇਹ ਡੋਰ ਦੀ ਜਿਹੜੀ ਆ ਵਰਤੋਂ ਨਹੀਂ ਕਰਨ ਦੇਵਾਂਗੇ, ਲੇਕਿਨ ਹਾਲਾਤ ਇਹੋ ਜਿਹੇ ਨੇ ਕਿ ਜੋ ਇੱਥੋਂ ਦੇ ਕਾਰੀਗਰ ਨੇ ਉਹਨਾਂ ਨੂੰ ਆਪਣਾ ਕੰਮ ਛੱਡਣਾ ਪੈ ਰਿਹਾ। ਤਾਂ ਇਸ ਦੇ ਮੁੱਖ ਕਾਰਨ ਕੀ ਨੇ? ਇੱਥੋਂ ਦੇ ਕੁਝ ਕਾਰੀਗਰ ਵੀ ਨੇ, ਤਾਂ ਇੱਥੋਂ ਕੁਝ ਨੌਜਵਾਨ ਵੀਰ ਵੀ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਵੀਰ ਜੀ, ਕੀ ਸਮਝਦੇ ਹੋ ਕੰਮ ਘਟਣ ਦਾ ਮੁੱਖ ਕਾਰਨ ਕੀ ਹੈ?
ਭਾਜੀ, ਇਹ ਚਾਈਨਾ ਦਾ ਹੀ ਹੈ ਸਾਰਾ ਹੀ ਕੰਮ। ਚਾਈਨਾ ਦੀ ਡੋਰ ਜਦੋਂ ਦੀ ਚੱਲੀ ਆ, ਉਦੋਂ ਦਾ ਹੀ ਕੰਮ ਘਟ ਗਿਆ। ਇਸ ਕਰਕੇ ਗਾਹਕ ਬੱਚੇ ਚਾਈਨਾ ਦੀ ਪਸੰਦ ਕਰਦੇ ਪਏ ਆ, ਬਾਕੀ ਹੋਰ ਡੋਰ ਨੂੰ, ਆਮ ਡੋਰ ਨੂੰ ਪਸੰਦ ਹੀ ਨਹੀਂ ਕਰਦੇ ਪਏ।
ਇਸ ਵਾਰ ਇੱਕ ਪਾਕਿਸਤਾਨੀ ਡੋਰ ਦਾ ਵੀ ਕਾਫੀ ਰੋਲਾ ਪਿਆ ਕਿ ਪਾਕਿਸਤਾਨੀ ਡੋਰ ਜਿਹੜੀ ਆ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈਗੀ ਹੈ।
ਉਹਦੇ ਪਤਾ ਨਹੀਂ ਭਾਜੀ ਸਾਨੂੰ, ਐਵੇਂ ਆਪਾਂ ਨਾ ਵੇਖੀ ਹਲੇ ਤੱਕ, ਤੇ ਆਪਾਂ ਤੇ ਧਾਗੇ ਦੀ ਡੋਰ ਹੀ ਲਾਈ ਦੀ ਆ ਜਿਹੜੀ ਅੱਜ ਤੋਂ 50 ਸਾਲ ਪਹਿਲਾਂ ਚੱਲਦੀ ਰਹੀ ਹੈ।
ਪਹਿਲਾਂ ਜਦੋਂ ਆਪਾਂ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਨੌਜਵਾਨਾਂ ਨੂੰ ਕਿੰਨਾ ਕੁ ਸ਼ੌਂਕ ਹੁੰਦਾ ਸੀਗਾ?
ਬੜਾ ਸ਼ੌਂਕ ਸੀ ਮਹਾਰਾਜ, ਬੜਾ ਸ਼ੌਂਕ ਸੀ ਲੋਕਾਂ ਨੂੰ। ਤਾਂ ਇੱਥੇ ਸਾਰੀ ਸਾਰੀ ਦਿਹਾੜੀ ਮੇਲਾ ਲੱਗਾ ਰਹਿੰਦਾ ਸੀ।
ਗਾਹਕ ਸਵੇਰ ਤੋਂ ਤੜਕੇ ਤੋਂ ਡੋਰਾਂ ਲਵਾਉਣ ਆ ਜਾਂਦੇ ਸੀ, ਹੁਣ ਉਹ ਸਮਾਂ ਹੀ ਨਹੀਂ ਰਿਹਾ। ਜਦੋਂ ਸਰਕਾਰਾਂ ਨੂੰ ਚਾਹੀਦਾ, ਲੋਕਾਂ ਦੇ ਆਪਣੇ ਮਾਂ ਪਿਓ ਨੂੰ ਚਾਹੀਦਾ, ਬੱਚਿਆਂ ਨੂੰ, ਬੱਚਿਆਂ ਦੇ ਮਾਂ ਪਿਓ ਨੂੰ ਕਿ ਚਾਈਨਾ ਬਿਲਕੁਲ ਨਾ ਬੱਚਿਆਂ ਨੂੰ ਫੜਾਵੇ। ਕਹਿੰਦੇ ਚਾਈਨਾ ਬੰਦ ਹੋਏਗੀ ਤਾਂ ਫਿਰ ਡੋਰ ਨੂੰ ਪਸੰਦ ਕਰੇਗੇ ਬੱਚੇ।
ਇਹ ਸਾਲ ਨੂੰ ਜਿਹੜਾ ਇਹ ਸਾਲ ਕਿੰਨੇ ਅੱਡੇ ਜਿਹੜੇ ਘਟ ਚੁੱਕੇ ਨੇ?
ਸਾਰੇ ਅੱਡੇ ਭਾਜੀ ਘਟ ਗਏ।
ਤੁਹਾਡਾ ਕੰਮ ਕਿੰਨਾ ਸਾਲ ਪੁਰਾਣਾ ਇੱਥੇ?
50 ਸਾਲ ਪੁਰਾਣਾ ਮਹਾਰਾਜ।
50 ਤੋਂ ਵੀ ਵੱਧ ਸਾਲ ਕਹਿ ਸਕਦੇ ਹੋ।
50, 60, 70 ਸਾਲ ਹੋ ਗਏ ਮਹਾਰਾਜ, ਸਾਡੇ ਬਜ਼ੁਰਗ ਕਰਦੇ ਸੀ ਪਹਿਲਾਂ। ਇਹ ਤੇ ਆਪਾਂ ਚਲੋ ਆਪਾਂ ਟਾਈਮ ਪਾਸ ਕਰਨ ਦੇ ਆ ਕਿ ਚੱਲ ਯਾਰ ਕਿ ਦਾਲ ਫੁਲਕਾ ਕਾਰੀਗਰਾਂ ਦਾ ਵੀ ਚੱਲੀ ਜਾਵੇ। ਹਾਂਜੀ, ਬਿਲਕੁਲ ਜੀ।
ਨਵੀਂ ਪੀੜ੍ਹੀ ਆ ਕੇ ਰਾਜੀ ਨਹੀਂ ਹੈਗੀ?
ਬਿਲਕੁਲ ਜੀ, ਬਿਲਕੁਲ ਖੁਸ਼ੀ ਨਹੀਂ ਜੀ, ਲੇਬਰ ਹੀ ਖਤਮ ਹੋ ਗਈ ਹੈ, ਨਵਾਂ ਕੋਈ ਆਗਾ ਹੀ ਨਹੀਂ, ਬੰਦਾ ਕਰਕੇ ਨਹੀਂ ਖੁਸ਼ ਹੈਗਾ। ਓਕੇ ਜੀ।
ਤਾਂ ਇਹ ਵੇਖ ਸਕਦੇ ਹੋ ਕਿ ਜੋ ਨਵੀਂ ਪੀੜ੍ਹੀ ਵੀ ਜਿਹੜਾ ਇਸ ਕੰਮ ਦੇ ਵਿੱਚ ਬਿਲਕੁਲ ਵੀ ਪੈ ਕੇ ਰਾਜੀ ਨਹੀਂ ਕੀਤਾ। ਇਹ ਡੋਰ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਬਣਾਉਣ ਦੇ ਵਿੱਚ ਕਾਫੀ ਜ਼ਿਆਦਾ ਸਮਾਂ ਲੱਗ ਜਾਂਦਾ, ਲੇਕਿਨ ਪ੍ਰਸ਼ਾਸਨ ਲਗਾਤਾਰ ਆਖਦਾ ਆ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਅਕਸਰ ਹਰ ਸਾਲ ਅਸੀਂ ਦੇਖਦੇ ਹਾਂ ਕਿ ਚਾਈਨਾ ਡੋਰ ਦੇ ਨਾਲ ਕਾਫੀ ਜ਼ਿਆਦਾ ਜੋ ਕਈ ਘਟਨਾਵਾਂ ਬੀਤਦੀਆਂ ਨੇ। ਹਾਲਾਂਕਿ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਉਸ ਤੋਂ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਕਈ ਮੌਤਾਂ ਚਾਈਨਾ ਡੋਰ ਦੇ ਨਾਲ ਹੋਈਆਂ ਨੇ, ਲੇਕਿਨ ਚਾਹੀਦਾ ਆ ਕਿ ਇਸ ਡੋਰ ਨੂੰ ਬੰਦ ਕੀਤਾ ਜਾਵੇ। ਨਾਲ ਦੀ ਨਾਲ ਜਿਹੜੀ ਇੱਕ ਵੱਡੀ ਦਸਤਕ ਦੇ ਚੁੱਕੀ ਗੱਲ ਇਹ ਆ ਕਿ ਜੋ ਪਾਕਿਸਤਾਨੀ ਡੋਰ ਵੀ ਮਾਰਕੀਟ ਦੇ ਵਿੱਚ ਆ ਚੁੱਕੀ ਹੈ, ਤਾਂ ਉਸ ਨੂੰ ਵੀ ਬੰਦ ਜ਼ਰੂਰ ਕਰਨਾ ਚਾਹੀਦਾ। ਤਾਂ ਇਹ ਤੁਹਾਡੇ ਨਾਲ ਤਸਵੀਰ ਸਾਂਝੀ ਕੀਤੀ ਹੈ ਕਿ ਕੋਈ ਸਮਾਂ ਹੁੰਦਾ ਸੀਗਾ ਕਿ ਭਾਰਤੀ ਡੋਰ ਨੂੰ ਲੈਣ ਵਾਸਤੇ ਲੋਕ ਲੰਬੀਆਂ ਲਾਈਨਾਂ ਲਗਾ ਕੇ ਇੱਥੇ ਉਡੀਕ ਕਰਦੇ ਦਿਖਾਈ ਦਿੰਦੇ ਸੀਗੇ, ਲੇਕਿਨ ਅੱਜ ਬਿਲਕੁਲ ਹੀ ਖਾਲੀ। ਇਹ ਜੋ ਅੱਡੇ ਤੇ ਅਸੀਂ ਪਹੁੰਚੇ ਹਾਂ, ਇਹ 50 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਅੱਡਾ ਹੈਗਾ, ਲੇਕਿਨ ਇੱਥੇ ਕੋਈ ਵੀ ਚਾਈਨਾ ਡੋਰ ਦੀ ਬਜਾਏ, ਕਿਉਂਕਿ ਜੋ ਚਾਈਨਾ ਡੋਰ ਆਈ ਹੈ ਉਸ ਤੋਂ ਬਾਅਦ ਇਹ ਡੋਰ ਨੂੰ ਲੈਣ ਦਾ ਕੋਈ ਵੀ ਇੱਛਕ ਨਹੀਂ ਹੈਗਾ। ਤਾਂ ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਡੋਰ ਬਾਰੇ ਵੀ ਧਿਆਨ ਦੇਵੇ, ਨਾਲ ਦੀ ਨਾਲ ਜੋ ਨੌਜਵਾਨ ਨੇ ਉਹ ਵੀ ਜ਼ਰੂਰ ਜੋ ਚਾਈਨਾ ਡੋਰ ਦੀ ਵਰਤੋਂ ਛੱਡ ਕੇ ਜਿਹੜੀ ਹੈ ਇਸ ਡੋਰ ਦੀ ਵਰਤੋਂ ਕਰਨੀ ਸ਼ੁਰੂ ਕਰ ਦੇਣ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਘਟਨਾ ਜੋ ਨਾ ਹੋ ਸਕੇ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਪ੍ਰਸ਼ਾਸਨ ਵੱਡੀਆਂ ਜੋ ਕਹਿ ਸਕਦੇ ਹਾਂ, ਕਿਉਂਕਿ ਕਈ ਵਾਰ ਧਰਨੇ ਵੀ ਲੱਗੇ ਆ ਜਾਂ ਫਿਰ ਕਈ ਵਾਰ ਇਸ ਡੋਰ ਨੂੰ ਬੰਦ ਕਰਨ ਵਾਸਤੇ, ਜੋ ਚਾਈਨਾ ਡੋਰ ਨੂੰ ਬੰਦ ਕਰਨ ਵਾਸਤੇ ਵੱਖ-ਵੱਖ ਜਥੇਬੰਦੀਆਂ ਨੇ ਆਵਾਜ਼ ਚੱਕੀ ਆ, ਤਾਂ ਅਸੀਂ ਇਸ ਵਾਰ ਆਸ ਕਰਦੇ ਹਾਂ ਕਿ ਇਸ ਸਾਲ ਜਿਹੜੀ ਆ ਚਾਈਨਾ ਡੋਰ ਦੀ ਵਰਤੋਂ ਨਾ ਹੋਵੇ, ਤਾਂ ਜੋ ਕਿਸੇ ਦੀ ਵੀ ਕੋਈ ਵੀ ਤਰ੍ਹਾਂ ਦੀ ਘਟਨਾ ਦੇ ਕਹਿ ਸਕਦੇ ਕੁਝ ਘਟਨਾ ਦਾ ਸ਼ਿਕਾਰ ਨਾ ਹੋਵੇ। ਤਾਂ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਇਸ ਡੋਰ ਦੀ ਵਿਕਰੀ ਨੂੰ ਲੈ ਕੇ ਜਿਹੜੀ ਹੈ ਕੋਈ ਨਾ ਕੋਈ ਪ੍ਰਬੰਧ ਕੀਤੇ ਜਾਣ, ਤਾਂ ਜੋ ਇਹਨਾਂ ਕਾਰੀਗਰਾਂ ਦਾ ਵੀ ਜਿਹੜਾ ਹੌਸਲਾ ਬੁਲੰਦ ਹੋ ਸਕੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਲਿਖਿਆ ਸੁਣਕ jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।